ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਜਰਸੀ ਦੇ ਵਿੱਚ ਇਹ ਵੈੜ। ਕੀ ਡਿਟੇਲ ਹੈਗੀ ਹੈ ਜੀ, ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ, ਪਿੰਡ ਘੱਗੇ ਹੈਗਾ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਆ ਜਾਂਦਾ ਜੀ। ਖਡੂਰ ਸਾਹਿਬ ਤੋਂ ਤਕਰੀਬਨ ਗਿਆਰਾਂ ਕਿਲੋਮੀਟਰ ਸਥਿਤ ਇਹ ਪਿੰਡ ਘੱਗੇ ਹੈਗਾ ਦੋਸਤੋ। ਓਨਰ ਇਸ ਦੇ ਬਾਈ ਹਰਭੇਜ ਸਿੰਘ ਜੀ ਹਨ। ਉਹਨਾਂ ਦੇ ਜਿਹੜੇ ਕੰਟੈਕਟ ਨੰਬਰ ਹਨ ਸਤਾਨਵੇਂ ਸੱਤ ਪਚਾਨਵੇਂ ਪੰਤਾਲੀ ਪੰਜ ਚੌਂਤੀ, ਸਤਾਨਵੇਂ ਸੱਤ ਪਚਾਨਵੇਂ ਪੰਤਾਲੀ ਪੰਜ ਚੌਂਤੀ ਨੰਬਰ ਹਨ ਦੋਸਤੋ। ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਇਹ ਵੈੜ ਖਰੀਦ ਸਕਦੇ ਹੋ। ਕਿਸਾਨ ਵੀਰੋ, ਇਹ ਦੂਜਾ ਸੂਆ ਸੂਈ ਹੋਈ ਆ। ਇਸ ਟਾਈਮ ਜਿਹੜਾ ਮਿਲਕ ਆ ਸਾਢੇ ਨੌ ਲੀਟਰ ਬਿਲਕੁਲ ਰੈਡੀ ਹੈਗਾ ਥੱਲੇ। ਮਗਰ ਇਸ ਦੇ ਜਿਹੜਾ ਕਾਫ ਹੈਗਾ, ਬੱਚਾ ਹੈ ਜੀ, ਉਹ ਵੱਛੀ ਹੈਗੀ ਆ, ਪਿਓਰ ਜਰਸੀ ਦੇ ਵਿੱਚ ਵੱਛੀ ਹੈਗੀ ਆ। ਬਾਕੀ ਤੁਸੀਂ ਗਾਂ ਖੁਦ ਆਪ ਵੇਖ ਸਕਦੇ ਹੋ, ਜਰਸੀ ਦੇ ਵਿੱਚ ਹੈਗੀ ਆ, ਪਰ ਕਿਤੇ ਨਾ ਕਿਤੇ ਥੋੜਾ ਬਹੁਤਾ ਕ੍ਰਾਸ ਕਹਿ ਸਕਦੇ ਆ ਵੀ ਪਚਾਸੀ ਪਰਸੈਂਟ ਅੱਸੀ ਪਰਸੈਂਟ ਜਰਸੀ ਹੈਗੀ ਹੈ ਦੋਸਤੋ। ਬਾਕੀ ਜਿਹੜੀ ਡਿਮਾਂਡ ਹੈਗੀ ਹੈ ਜੀ, ਤੀਹ ਹਜ਼ਾਰ ਰੁਪਈਆ ਬਾਈ ਇਸ ਦੀ ਡਿਮਾਂਡ ਕਰਦੇ ਆ। ਬਾਕੀ ਮੌਕੇ ਤੇ ਮਾਣ ਤਾਣ ਥੋੜਾ ਬਹੁਤਾ ਕੀਤਾ ਜਾਵੇਗਾ। ਸੋ ਕਿਸਾਨ ਵੀਰੋ, ਜਿਹੜੇ ਵੀਰ ਖਰੀਦਣ ਦੇ ਚਾਹਵਾਨ ਹੋਣ, ਉਹ ਉੱਪਰ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਹਨ, ਇਹ ਵੈੜ ਖਰੀਦ ਸਕਦੇ ਹਨ। ਸੋ ਕਿਸਾਨ ਵੀਰੋ, ਵਧੀਆ ਚੰਗੀ ਚੁਆਈ ਹੈਗੀ ਆ, ਬਿਲਕੁਲ ਸਾਫ਼ ਚੁਆਈ ਹੈ ਜੀ, ਸਾਰੇ ਥਣ ਬਿਲਕੁਲ ਬਰਾਬਰ ਵਧੀਆ ਚੱਲਦੇ ਹਨ। ਬਾਕੀ ਤੁਸੀਂ ਲੇਵਾ ਹਵਾਨਾ ਖੁਦ ਚੈੱਕ ਕਰ ਸਕਦੇ ਹੋ, ਥਣ ਵੀ ਵੇਖ ਸਕਦੇ ਹੋ, ਵਧੀਆ ਮੁੱਠੀ ਭਰ ਥਣ ਹੈਗਾ ਦੋਸਤੋ ਵੈੜ ਤੇ ਲੱਗਾ, ਚੰਗੀ ਚੁਆਈ ਹੈਗੀ ਆ, ਠੰਡੀ ਸੀਲ ਹੈਗੀ ਆ। ਮਗਰ ਜਿਹੜੀ ਬੱਚੀ ਹੈ ਦੋਸਤੋ, ਇਹ ਵੱਛੀ ਆ ਗਈ। ਸੋ ਜਿਹੜੇ ਮੇਰੇ ਵੀਰ ਚਾਹਵਾਨ ਹੋਣ ਖਰੀਦਣ ਦੇ, ਆਪਣਾ ਤੁਸੀਂ ਮੌਕੇ ਤੇ ਪਹੁੰਚ ਕੇ ਦੋ ਤਿੰਨ ਡੰਗ ਦੀ ਚੁਆਈ ਵੀ ਕਰ ਸਕਦੇ ਹੋ, ਤਸੱਲੀ ਕਰ ਸਕਦੇ ਹੋ। ਫਿੱਟ ਬਹਿੰਦੀ ਆ ਤੁਹਾਡੇ, ਤੁਸੀਂ ਬਾਈ ਨਾਲ ਮੁੱਲ ਤੈਅ ਕਰ ਸਕਦੇ ਹੋ ਦੋਸਤੋ। ਬਾਕੀ ਅੱਗੇ ਕੁਝ ਵੱਛੀ ਦੀ ਵੀਡੀਓ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ। ਇਹ ਵੱਛੀ ਹੈ ਮਗਰ ਜੀ ਕਾਫ, ਅੱਜ ਤਕਰੀਬਨ ਪੰਦਰਾਂ ਤੋਂ ਅਠਾਰਾਂ ਦਿਨ ਦੀ ਦੋਸਤੋ ਸੂਈ ਹੈਗੀ ਆ। ਬਾਕੀ ਤੁਸੀਂ ਨਿਰਖ ਪਰਖ ਆਪਣੀ ਕਰ ਸਕਦੇ ਹੋ ਮੌਕੇ ਤੇ ਜਾ ਕੇ, ਵੱਛੀ ਮਗਰ ਬੱਚਾ ਹੈਗਾ ਦੋਸਤੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ।